ਤਸਵੀਰਾਂ ਹਲਕਾ ਫਲੋਰ ਦੇ ਪਿੰਡ ਕਾਂਗਾ ਰਾਈਆਂ ਦੀਆਂ ਹਨ ਜਿੱਥੇ ਮਾਹੌਲ ਉਸ ਸਮੇਂ ਤਣਾਵਪੂਰਨ ਬਣ ਗਿਆ ਜਦੋਂ ਇੱਥੇ ਦੇ ਇੱਕ ਗ੍ਰੰਥੀ ਸਿੰਘ ਵੱਲੋਂ ਤਾਂ ਤਾਂ ਸਤਗੁਰ ਵਿਦਾਸ ਮਹਾਰਾਜ ਜੀ ਅਤੇ ਬਾਬਾ ਸਾਹਿਬ ਡਾਕਟਰ ਭੀਮrao ਅੰਮੇੜਕਰ ਜੀ ਬਾਰੇ ਗਲਤ ਸ਼ਬਦਾਵਲੀ ਬੋਲੀ ਗਈ ਜਾਣਕਾਰੀ ਅਨੁਸਾਰ ਗੁਰੂ ਮਹਾਰਾਜ ਜੀ ਦੇ ਗੁਰਪੁਰਬ ਨੂੰ ਲੈ ਕੇ ਸੰਗਤਾਂ ਵੱਲੋਂ ਪ੍ਰਵਾਤ ਫੇਰੀ ਕੱਢੀ ਜਾ ਰਹੀ ਸੀ ਅਤੇ ਜਦੋਂ ਪ੍ਰਵਾਤ ਫੇਰੀ ਪਿੰਡ ਦੇ ਹੀ RAM ਗੜੀਆ ਭਾਈਚਾਰੇ ਦੇ ਗੁਰਦੁਆਰਾ ਸਾਹਿਬ ਵਿੱਚ ਪਹੁੰਚੀ ਤਾਂ ਉੱਥੇ ਦੇ ਗ੍ਰੰਥੀ ਸਿੰਘ ਅਤੇ ਉਸ ਦੇ ਭਰਾ ਨੇ ਗੁਰੂ ਮਹਾਰਾਜ ਜੀ ਅਤੇ ਬਾਬਾ ਸਾਹਿਬ ਜੀ ਬਾਰੇ ਗਲਤ ਸ਼ਬਦਾਵਲੀ ਬੋਲੀ ਜਿਸ ਤੋਂ ਗਸਾਈ ਸੰਗਤ ਵੱਲੋਂ ਪਿੰਡ ਵਿੱਚ ਵੱਡਾ ਇਕੱਠ ਕੀਤਾ ਗਿਆ ਤੇ ਮੌਕੇ ਤੇ ਪੁਲਿਸ ਵੀ ਬੁਲਾਈ ਗਈ ਜੈ ਗੁਰਦੇਵ ਧੰਨ ਗੁਰਦੇਵ ਜਿੱਦਾਂ ਕਿ ਸਾਰੀ ਸੰਗਤ ਨੂੰ ਪਤਾ ਕਿ ਸਹਿਬ ਸ਼੍ਰੀ ਗੁਰੂ ਅਰਦਾਸ ਮਹਾਰਾਜ ਦਾ 648ਵੇਂ ਪ੍ਰਕਾਸ਼ ਦਿਵਸ ਦੇ ਸੰਬੰਧ ਵਿੱਚ ਪੂਰੇ ਇਲਾਕੇ ਦੇ ਵਿੱਚ ਪਿੰਡ-ਪਿੰਡ ਵਿੱਚ ਗੁਰੂ ਦਾਸ ਮਹਾਰਾਜ ਦਾ ਜਨਮ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ ਉਹਦੇ ਲੜੀ ਦੇ ਤਹਿਤ ਕੱਲ ਪਿੰਡ ਕੰਗਰਾਈਆਂ ਵਿਖੇ ਪ੍ਰਵਾਤ ਫੇਰੀ ਜਿਹੜੀ ਕੱਢੀ ਗਈ ਸੀ ਜਿਹੜੀ ਪਿੰਡ ਦੇ ਹੀ ਜਿਹੜਾ ਗੁਰੂ ਘਰ ਆ ਕਾਮਗੜੀਆ ਭਾਈਚਾਰੇ ਵੱਲੋਂ ਗੁਰੂ ਘਰ ਬਣਿਆ ਉੱਥੇ ਚਾਹ ਦਾ ਪ੍ਰਬੰਧ ਕੀਤਾ ਸੰਗਤ ਦਾ ਉੱਥੇ ਜਦੋਂ ਸਾਡੀ ਸੰਗਤ ਪ੍ਰਵਾਤ ਫੇਰੀ ਲੈ ਕੇ ਗਈ ਪਿੰਡ ਦੇ ਦਸਨ ਮੁਤਾਬਕ ਤਾਂ ਉੱਥੋਂ ਦੇ ਜਿਹੜੇ ਗ੍ਰੰਥੀ ਸਹਿਬਾਨ ਨੇ ਅਰਦਾਸ ਕਰਨ ਉਪਰੰਤ ਗੁਰੂ ਸਾਹਿਬ ਦਾ ਕੋਈ ਵੀ ਜਕਾਰਾ ਬੁਲੰਦ ਨਹੀਂ ਕੀਤਾ ਜਦੋਂ ਬਾਤ ਫੇਰੀ ਵਾਲੀ ਸੰਗਤ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਗੁਰੂ ਸਾਹਿਬ ਦਾ ਜਕਾਰਾ ਲਾਓ ਤਾਂ ਉਹਨਾਂ ਦੇ ਇੰਨੇ ਅਪਜਨਕ ਸ਼ਬਦ ਸੀ ਗੁਰੂ ਅਰਬਦਾਸ ਮਹਾਰਾਜ ਜੀ ਦੇ ਪ੍ਰਤੀ ਉਹਨਾਂ ਨੇ ਵਰਲਡ ਸੀ ਕਿ ਅਸੀਂ ਨਹੀਂ ਜਾਣਦੇ ਅਰਬਦਾਸ ਕੌਣ ਆ ਔਰ ਜਦੋਂ ਉਹਨਾਂ ਦੇ ਭਰਾ ਨੂੰ ਉਸ ਮੌਕੇ ਤੇ ਬੁਲਾਇਆ ਸੰਗਤ ਨੇ ਕਿ ਤੁਸੀਂ ਆਪਣੇ ਭਰਾ ਨੂੰ ਸਮਝਾਓ ਕਿ ਜਕਾਰਾ ਲਾਵੇ ਸਖਵੰਤ ਸਿੰਘ ਤੇ ਜਸਵੰਤ ਸਿੰਘ ਇਹ ਜਿਹੜੇ ਦੋਨੋਂ ਭਰਾ ਆ ਜਦੋਂ ਉਹਨੂੰ ਪੁੱਛਿਆ ਤਾਂ ਉਹਨੇ ਉਲਟਾ ਉਹਨੇ ਵੀ ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮrao ਅੰਬੇਡਕਰ ਸਾਹਿਬ ਦੇ ਪ੍ਰਤੀ ਅਪਸ਼ਬਦ ਬੋਲਣੇ ਸ਼ੁਰੂ ਕਰ ਦਿੱਤੇ ਤੁਸੀਂ ਆਪਣੇ ਗੁਰਦੁਆਰਿਆਂ ਦੇ ਵਿੱਚ ਡਾਕਟਰ ਅੰਬੇਡਕਰ ਦੀ ਫੋਟੋ ਲਾਈ ਜਿਹੜਾ ਨੰਗੇ ਸਰਿਆ ਇੱਥੋਂ ਲੈ ਕੇ ਕੇ ਦਿੱਲੀ ਤੱਕ ਤੁਸੀਂ ਉਹਦੀਆਂ ਫੋਟੋਆਂ ਲਾਈਆਂ ਉਹਦੀ ਦੇਣ ਕੀ ਆ ਔਰ ਉਸ ਤੋਂ ਬਾਅਦ ਜਦੋਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਸਾਡੀ ਜਾਤੀ ਪ੍ਰਤੀ ਵੀ ਜਿਹੜੇ ਸਾਥੀ ਉੱਥੇ ਪ੍ਰਭਾਤ ਫੇਰੀ ਚ ਗਏ ਉਹਨਾਂ ਨੇ ਦੱਸਿਆ ਕਿ ਜਾਤੀ ਭਤੀ ਵੀ ਗਿਆ ਕਿ ਤੁਹਾਨੂੰ ਤਾਂ ਬਰਾਦਰੀ ਦਾ ਨਾਂ ਲੈ ਕੇ ਕਿ ਤੁਹਾਨੂੰ ਲੋਕਾਂ ਨੂੰ ਅਕਲੇ ਨਹੀਂ ਕਿ ਗੁਰੂ ਦਾ ਜਨਮ ਦਿਨ ਕਿੱਦਾਂ ਮਨਾਈਦਾ ਤੁਸੀਂ ਉਹਨੂੰ ਭਗਤ ਨਹੀਂ ਕਹਿੰਦੇ ਗੁਰੂ ਕਹਿੰਦੇ ਹੋ ਜਦ ਕਿ ਉਹਨੂੰ ਗੁਰੂ ਕਿਤੇ ਲਿਖਿਆ ਹੀ ਨਹੀਂ ਗਿਆ ਉਹ ਇੰਨੇ ਅਪਜਨਕ ਸ਼ਬਦ ਜਿਹੜਾ ਗੁਰੂ ਰਾਸਮਰਾਜ ਪ੍ਰਤੀ ਔਰ ਬਾਬਾ ਆਡੀ ਜਾਤੀ ਨੂੰ ਠੇਸ ਪਹੁੰਚੀ ਆ ਔਰ ਅਸੀਂ ਅੱਜ ਸਾਡੇ ਸਾਬਕਾ ਪੰਚ ਮਾਨਜੋਗ ਦਰਸ਼ਨ ਜੀ ਨੇ ਆਪਣੇ ਬਿਆਨ ਕਲਮਬੰਦ ਕਰਾਏ ਆ ਔਰ ਅਸੀਂ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਆ ਕਿ ਉਹ ਮੌਕੇ ਤੇ ਆਏ ਔਰ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਇਹਨਾਂ ਵਿਅਕਤੀਆਂ ਦੇ ਉੱਤੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਣ ਦੀ ਔਰ ਜਾਤੀਕ ਹਿੰਸਕ ਨੂੰ ਬढ़ावा ਦੇਣ ਦੀ ਔਰ ਐਸਸੀਐਸਟੀ ਐਕਟ ਦਾ ਜਿਹੜਾ ਮੁਕੱਦਮਾ ਦਰਜ ਕਰਕੇ ਅਸੀਂ ਇਹਨਾਂ ਨੂੰ ਜੇਲ੍ਹ ਭੇਜਾਂਗੇ ਦੋਨਾਂ ਵਿਅਕਤੀਆਂ ਦੀ ਪੁਲਿਸ ਨੇ ਅਰੈਸਟ ਜੜੀ ਉਹ ਪਾ ਲਈ ਆ ਅ ਇੱਥੇ ਆ ਕਿ ਅਸੀਂ ਸਾਰੀ ਜੋ ਪੜਤਾਲ ਕੀਤੀ ਹੈ ਪੜਤਾਲ ਤੋਂ ਗੱਲ ਜੋ ਹਜੇ ਪਬਲਿਕਲੀ ਗੱਲ ਕਲੀਅਰ ਹੋਈ ਹੈ ਕਿ ਕੱਲ ਗੁਰੂ ਮਹਾਰਾਜ ਚ ਦੇ ਗੁਰਪੁਰਬ ਲੈ ਕੇ ਉਤਸਵ ਸੀਗਾ ਜਿਹਦੇ ਵਿੱਚ ਚਾਹ ਦਾ ਲੰਗਰ ਗੁਰਦੁਆਰਾ ਸਾਹਿਬ ਕੰਗਰਾਈਆਂ ਵਿਖੇ ਲਗਾਇਆ ਗਿਆ ਸੀਗਾ ਉਹਦੇ ਵਿੱਚ ਪਿੰਡ ਦੇ ਲੜਕਾ ਇੱਕ ਮਕੇਸ਼ ਕੁਮਾਰ ਤੇ ਹਰਸ਼ ਕੰਗੜ ਜੋ ਕੀ ਜਿਸਨੇ ਕੀ ਪਾਠੀ ਸੀ ਜਸਵੰਤ ਸਿੰਘ ਉਹਨੂੰ ਪੁੱਛੇ ਕਿ ਤੁਸੀਂ ਜੈਕਾਰਾ ਕਿਉਂ ਨਹੀਂ ਲਗਾਇਆ ਉਸ ਚੀਜ਼ ਨੂੰ ਲੈ ਕੇ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਪਾਠੀ ਜਸਵੰਤ ਸਿੰਘ ਤੇ ਉਸਦੇ ਪੁੱਤ सोनू ਨੇ ਕੁਝ ਹਫ ਸ਼ਬਦ ਗਏ ਨੇ ਜਿਹਦੇ ਸਬੰਧੀ ਅੱਜ ਪਿੰਡ ਤੇ ਵਿੱਚ ਆਏ ਆ ਤੇ ਜੋ ਜੋ ਵੀ ਪੜਤਾਲ ਦੌਰਾਨ ਚੀਜ਼ ਆਏਗੀ ਅਸੀਂ ਉਦੋਂ ਤੱਕ ਕਾਰਵਾਈ ਕਰ ਰਹੇ ਆ ਇਹ ਸਬੰਧੀ ਅਸੀਂ ਦਰਸ਼ਨ ਸਿੰਘ ਜੋ ਕਿ ਇੱਥੇ ਸਰਪੰਚ ਹੋ ਤੇ ਬਿਆਨ ਦਰਜ ਕਰ ਰਹੇ ਆ ਤੇ ਕਾਨੂੰਨ ਤਬਕ ਜਬਤਨ ਸਰਕਾਰ ਵੀ ਕਰੇ ਸਰ ਇਸ ਮਾਮਲੇ ਵਿੱਚ ਕੋਈ ਬੰਦਾ ਕਾਬੂ ਵੀ ਕੀਤਾ ਹੈਗਾ ਜੀ ਹਜੇ ਕਾਰ ਵੀ ਚੱਲ ਰਹੀ ਹੈ ਹਜੇ ਪਰਤਾਲ ਚੱਲ ਰਹੀ ਹੈ ਪਰਤਾਲ ਦੌਰਾਨ ਹੀ ਕਲੀਅਰ ਹੋਏਗਾ